ਜਲੰਧਰ ਦਿਹਾਤੀ ਪੁਲਿਸ ਜਿਹੜੇ ਹੈਗੇ ਆ, ਸਾਨੂੰ ਇੱਕ ਜਿਹੜੀ ਪਿਛਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਸਿਟੀਜ਼ਨ ਹੈਗੇ ਨੇ, ਇੱਥੋਂ ਦੇ ਏਰੀਆ ਦੇ ਵਿੱਚ ਜਿਹੜੇ ਰਹਿਣ ਵਾਲੇ ਬਸ਼ਿੰਦੇ ਨੇ, ਉਹਨਾਂ ਦੇ ਮੋਬਾਈਲ ਫੋਨ ਜਿਹੜੇ ਹੈਗੇ ਨੇ, ਕਈ ਵਾਰੀ ਕਿਤੇ ਕੰਮ ਤੇ ਜਾਂਦੇ ਹੋਏ ਜਾਂ ਰਸਤੇ ਦੇ ਵਿੱਚ ਕਿਸੇ ਦਾ ਗੁੰਮ ਹੋ ਜਾਂਦਾ ਜਾਂ ਗਿਰ ਗਏ ਸੀ ਜਾਂ ਮਿਸਪਲੇਸ ਹੋ ਜਾਂਦੇ ਕਈ ਵਾਰ, ਤਾਂ ਉਹ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਫੋਨ ਹੈਗੇ ਸੀ ਇਹਨਾਂ ਦੇ, ਐਂਡਰੋਇਡ ਫੋਨ ਜਿਹੜੇ ਹੈਗੇ ਨੇ, ਪਿਛਲੇ ਕਰੀਬ ਚਾਰ ਕੁ ਮਹੀਨੇ ਦੇ ਅੰਦਰ ਜਿਹੜੇ ਮਿਸਪਲੇਸ ਹੋਏ ਸੀ, ਗੁੰਮ ਹੋਏ ਸੀ, ਉਹਨਾਂ ਨੂੰ ਸਾਡੇ ਐਸਪੀਡੀ ਸਾਹਿਬ ਦੀ ਅਸੀਂ ਜਿਹੜੀ ਹੈਗੀ ਆ ਟੀਮ ਕੰਮ ਕਰ ਰਹੀ ਸੀ। ਮਿਸਟਰ ਸਰਬਜੀਤ ਰਾਏ ਸਾਡੇ ਐਸਪੀ ਡਿਟੈਕਟਿਵ, ਸਾਡੇ ਡੀਐਸਪੀ ਹੈੱਡਕੁਆਟਰ ਮਿਸਟਰ ਰਜੇਸ਼ ਜੀ ਤੇ ਸਾਡੇ ਟੈਕਨੀਕਲ ਜਿਹੜੀ ਟੀਮ ਦੇ ਹੈਗੇ ਐਸਆਈ ਰਾਜਕੁਮਾਰ ਤੇ ਸਾਰੀ ਟੀਮਸ ਨੇ ਵਧੀਆ ਕੰਮ ਕੀਤਾ। ਇਹਦੇ ਵਿੱਚ ਇਹਨਾਂ ਦੀ ਜਿਹੜੀ ਸਰਵੇਲੈਂਸ ਦੇ ਉੱਪਰ ਇਹਨਾਂ ਨੂੰ ਟਰੇਸ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ। ਜਿਹੜੇ ਅੱਜ ਅਸੀਂ ਇੱਕ ਸੌ ਦਸ ਜਿਹੜੇ ਮੋਬਾਈਲ ਫੋਨ ਹੈਗੇ ਨੇ, ਜਿਨ੍ਹਾਂ ਦੀ ਜਿਹੜੀ ਮਲੇਤੀ ਹੈ, ਕੁੱਲ ਕੀਮਤ ਹੈ ਕਰੀਬ ਵੀਹ ਲੱਖ ਪੰਜਾਹ ਹਜ਼ਾਰ ਰੁਪਏ ਦੇ ਕਰੀਬ ਹੈ। ਤਾਂ ਇਹ ਸਾਰੇ ਫੋਨ ਜਿਹੜੇ ਨੇ ਐਂਡਰੋਇਡ ਨੇ ਐਂਡ ਵਧੀਆ ਜਿਹੜੀ ਹੈਗੇ ਨੇ ਇਹਨਾਂ ਦਾ ਤੁਸੀਂ ਕਹਿ ਸਕਦੇ ਹੋ ਅੱਛੇ ਮਾਡਲ ਦੇ ਹੈਗੇ ਆ। ਇਹ ਅਸੀਂ ਜਿਹੜੇ ਇਹਨਾਂ ਦੇ ਓਨਰਸ ਹੈਗੇ ਨੇ, ਉਹਨਾਂ ਨੂੰ ਅੱਜ ਰਿਟਰਨ ਕਰ ਰਹੇ ਹਾਂ। ਇਸ ਦੇ ਨਾਲ ਜਿਹੜਾ ਪੁਲਿਸ ਦੇ ਤੇ ਪਬਲਿਕ ਦੇ ਵਿੱਚ ਜਿਹੜੇ ਤੁਹਾਡੇ ਆਪਸ ਦੇ ਵਿੱਚ ਰਿਸ਼ਤੇ ਹੁੰਦੇ ਨੇ ਜਾਂ ਤੁਹਾਡਾ ਇੱਕ ਪੁਲਿਸ ਦੇ ਉੱਪਰ ਜਿਹੜਾ ਇੱਕ ਵਿਸ਼ਵਾਸ ਦੀ ਡੋਰ ਬੰਨੀ ਹੁੰਦੀ ਆ, ਉਹਨੂੰ ਹੋਰ ਮਜ਼ਬੂਤੀ ਮਿਲਦੀ ਹੈ। ਇਹਦੇ ਨਾਲ ਤੁਹਾਡਾ ਜਿਹੜਾ ਹੈਗਾ ਪੁਲਿਸ ਦੀ ਵਰਕਿੰਗ ਦੇ ਉੱਪਰ ਟਰਸਟ ਬਿਲਡ ਅਪ ਹੁੰਦਾ। ਤਾਂ ਇਹ ਸਾਡੀ ਜਿਹੜੀ ਪ੍ਰਾਇਮਰੀ ਡਿਊਟੀ ਹੁੰਦੀ ਹੈ ਕਿ ਅਗਰ ਕਿਸੇ ਦੀ ਚੀਜ਼ ਕੋਈ ਮਿਸਪਲੇਸ ਹੁੰਦੀ ਹੈ, ਕੋਈ ਮੋਬਾਈਲ ਮਿਸਪਲੇਸ ਹੁੰਦਾ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਹੋਰ ਤੁਹਾਡੀ ਜਿਹੜੀ ਹੈਗੀ ਹੈ ਵੈਲਿਊਏਬਲ ਚੀਜ਼ ਜਿਹੜੀ ਹੈਗੀ ਹੈ, ਵਸਤੂਆਂ ਨੇ ਗੁੰਮ ਹੁੰਦੀ ਹੈ, ਪੁਲਿਸ ਉਹਨਾਂ ਨੂੰ ਟਰੇਸ ਕਰੇ ਤੇ ਉਹਦੇ ਜਿਹੜਾ ਅਸਲ ਮਾਲਕ ਹੈ ਉਹਨੂੰ ਰਿਟਰਨ ਉਹਦੇ ਤੱਕ ਪਹੁੰਚਾਈ ਜਾਵੇ ਤੇ ਅਸਲ ਮਾਲਕ ਉਹਨੂੰ ਹਾਸਲ ਚੀਜ਼ ਪ੍ਰਾਪਤ ਹੋ ਜਾਵੇ ਦੁਬਾਰਾ। ਤਾਂ ਇਸੇ ਤੇ ਇੱਥੇ ਜਿਹੜਾ ਹੈਗਾ ਮੋਬਾਈਲ ਹੈ, ਮੋਬਾਈਲ ਨੂੰ ਅਸੀਂ ਜਿਵੇਂ ਦੇਖਦੇ ਹਾਂ ਕਿ ਮੋਬਾਈਲ ਦੇ ਵਿੱਚ ਇਕੱਲਾ ਜਿਹੜਾ ਹੈਗਾ ਇਹਨੂੰ ਇਕੱਲਾ ਇੱਕ ਡਿਵਾਈਸ ਦੇ ਤੌਰ ਤੇ ਨਾ ਦੇਖਿਆ ਜਾਵੇ, ਇਹਦੇ ਵਿੱਚ ਤੁਹਾਡਾ ਬਹੁਤ ਸਾਰਾ ਜਿਹੜਾ ਵੈਲਿਊਏਬਲ ਜਿਹੜਾ ਡੇਟਾ ਹੈ ਉਹ ਹੁੰਦਾ। ਇਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਸੇਵ ਕੀਤੀਆਂ ਹੁੰਦੀਆਂ, ਕਿਸੇ ਨੇ ਕੋਈ ਇਹਦੇ ਵਿੱਚ ਮੇਲ ਓਪਨ ਛੱਡੀ ਹੁੰਦੀ ਆ ਜਾਂ ਬਹੁਤ ਸਾਰੇ ਲਿੰਕ ਤੁਹਾਡੇ ਓਪਨ ਹੁੰਦੇ ਨੇ, ਬਹੁਤ ਸਾਰਾ ਡੇਟਾ ਤੁਸੀਂ ਕੈਪਚਰ ਕਰਕੇ ਆਪਣੀ ਉਹਦੇ ਵਿੱਚ ਜਿਹੜਾ ਹੈਗਾ ਸੇਫ ਰੱਖਿਆ ਹੁੰਦਾ, ਜਿਹਨੂੰ ਆਪਾਂ ਡੇਲੀ ਜਿਹੜੇ ਹੈਗਾ ਆਪਾਂ ਯੂਜ਼ ਕਰਦੇ ਹਾਂ। ਤਾਂ ਡਿਜੀਟਲ ਡੇਟਾ ਜਿਹੜਾ ਇਹਦੇ ਵਿੱਚ ਤੁਹਾਡਾ ਬਹੁਤ ਸਾਰਾ ਹੁੰਦਾ, ਇੱਕ ਕਿਸਮ ਦਾ ਤੁਹਾਡਾ ਜਿਹੜਾ ਮਾਈਂਡ ਦਾ, ਤੁਹਾਡੇ ਬ੍ਰੇਨ ਦਾ ਕਲੋਨ ਵੀ ਇਹਦੇ ਵਿੱਚ ਆਪਾਂ ਕਹਿ ਸਕਦੇ ਹਾਂ। ਤਾਂ ਇਹਦੇ ਤੋਂ ਜਿਹੜੇ ਜੇ ਤੁਹਾਡਾ ਗੁੰਮ ਹੋ ਜਾਂਦਾ, ਕੋਈ ਮਿਸਯੂਜ਼ ਕਰਦਾ, ਤਾਂ ਉਹਦੀ ਜਿਹੜੀ ਤੁਹਾਡੀ ਪ੍ਰਾਈਵੇਸੀ ਹੈ ਉਹ ਲੀਕ ਹੋਣ ਦੇ ਜ਼ਿਆਦਾ ਚਾਂਸਸ ਹੁੰਦੇ ਆ। ਇਸ ਕਰਕੇ ਜਿਹੜਾ ਇਹ ਇੱਕ ਬਹੁਤ ਸੈਂਸਿਟਿਵ ਜਿਹੜਾ ਡਿਵਾਈਸ ਹੈ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਇਸ ਨੂੰ ਦੇਖਿਆ ਜਾ ਰਿਹਾ। ਤਾਂ ਇਹ ਜਿਹੜੇ ਹੈਗੇ ਨੇ, ਹੁਣ ਅਸੀਂ ਸਾਰਿਆਂ ਨੂੰ ਜਿਹੜੇ ਇਹਦੇ ਓਨਰਸ ਹੈਗੇ ਨੇ ਉਹਨਾਂ ਨੂੰ ਅਸੀਂ ਇੱਕ ਸੌ ਦਸ ਮੋਬਾਈਲ ਫੋਨ ਜਿਹੜੇ ਰਿਟਰਨ ਕਰਾਂਗੇ। ਤੇ ਅੱਗੇ ਤੋਂ ਵੀ ਜਿਹੜਾ ਹੈਗਾ ਸਾਡੀ ਜਿਹੜੀ ਪੁਲਿਸ ਹੈ ਵਚਨਬੱਧ ਹੈ ਕਿ ਅਗਰ ਕਿਸੇ ਤਰੀਕੇ ਦਾ ਵੀ ਤੁਹਾਡੇ ਕੋਈ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾ, ਕਿਸੇ ਵੀ ਜੇ ਘਟਨਾ ਦੇ ਵਿੱਚ ਕੋਈ ਮਿਸਪਲੇਸ ਚੀਜ਼ ਹੋ ਜਾਂਦੀ ਹੈ ਜਾਂ ਕੋਈ ਸਨੈਚ ਹੁੰਦਾ ਹੈ ਜਾਂ ਕੋਈ ਹੋਰ ਤਰੀਕੇ ਦੀ ਵਾਰਦਾਤ ਦੇ ਵਿੱਚ ਤੁਹਾਡੇ ਤੋਂ ਕੋਈ ਜਿਹੜੀ ਹੈਗੀ ਹੈ ਮੋਬਾਈਲ ਫੋਨ ਜਾਂ ਹੋਰ ਵਸਤੂ ਖੋਹੀ ਜਾਂਦੀ ਹੈ, ਤਾਂ ਪੁਲਿਸ ਸਮੇਂ-ਸਮੇਂ ਤੇ ਰਿਕਵਰ ਕਰਕੇ ਅਸਲ ਮਾਲਕਾਂ ਤੱਕ ਜਿਹੜੀ ਹੈਗੀ ਹੈ ਉਸ ਚੀਜ਼ ਦੀ ਜਿਹੜਾ ਜਿਹਦਾ ਟਾਈਟਲ ਦੇ ਓਨਰ ਹੁੰਦੇ ਨੇ ਉਹਨਾਂ ਨੂੰ ਦਿੱਤਾ ਜਾਂਦਾ।
ਸਰ, ਕਿੰਨੇ ਮੋਬਾਈਲ ਪਕੜੇ ਗਏ ਅੱਜ? ਇੱਕ ਸੌ ਜ਼ਿਆਦਾ ਜਿਹੜੇ ਪਕੜੇ ਗਏ, ਕਿੰਨੇ ਸਨੈਚਰਾਂ ਕੋਲ ਕਿੰਨੇ ਪਕੜੇ?
ਇਹ ਜਿਹੜੇ ਸਨੈਚਿੰਗ ਵਾਲੇ ਨਹੀਂ ਹੈਗੇ, ਇਹ ਜਿਹੜੇ ਹੈਗੇ ਨੇ ਸਾਡੇ ਜਿਹੜੇ ਮਿਸਿੰਗ ਵਾਲੇ ਹੈਗੇ ਸੀ। ਤੁਹਾਡੇ ਕਿਸੇ ਕੋਈ ਰਸਤੇ 'ਚ ਕੋਈ ਕੰਮ ਤੇ ਜਾ ਰਿਹਾ, ਉਹਦਾ ਮਿਸਪਲੇਸ ਹੋ ਗਿਆ, ਜਾਂ ਕਿਸੇ ਦਾ ਕਿਸੇ ਹੋਰ ਤੇ ਕੋਈ ਆਫ ਕੋਈ ਭੁੱਲ ਭੁੱਲ ਸਕਦਾ ਜਾਂ ਕੋਈ ਰੱਖ ਕੇ ਭੁੱਲ ਗਿਆ, ਬਟ ਉਹ ਕਿੱਥੇ ਕਿੱਥੇ ਚੱਲਦੇ ਨੇ। ਕਈ ਵਾਰੀ ਕੀ ਹੁੰਦਾ ਕਿ ਕਿਸੇ ਨੂੰ ਮਿਲ ਜਾਂਦਾ ਫੋਨ, ਤੁਹਾਡਾ ਗਿਰਿਆ ਫੋਨ ਹੈ, ਕੋਈ ਲੈ ਜਾਂਦਾ, ਬਟ ਉਹ ਤੁਹਾਨੂੰ ਕੁਝ ਟਾਈਮ ਵਾਸਤੇ ਨਹੀਂ ਦੱਸਦੇ। ਬਟ ਜਦੋਂ ਫਿਰ ਸਾਡੇ ਟੈਕਨੀਕਲ ਵਿੰਗ ਨੇ ਇਹਦਾ ਐਨਾਲਿਸਿਸ ਕੀਤਾ, ਇਹਨਾਂ ਨੂੰ ਸਰਵੇਲੈਂਸ ਲੈਣ ਕਿ ਹੁਣ ਇਹ ਮੋਬਾਈਲ ਕੌਣ ਯੂਜ਼ ਕਰ ਰਿਹਾ, ਤਾਂ ਉਹਨਾਂ ਤੋਂ ਫਿਰ ਰਿਕਵਰ ਹੁੰਦਾ। ਉਹ ਕਈ ਵਾਰੀ ਕਹਿੰਦਾ ਕਿ ਉਹਦੀ ਇੰਟੈ ਜਿਹਦੇ ਤੋਂ ਮਿਲਦਾ, ਉਹਦੀ ਇੰਟੈਂਸ਼ਨ ਚੋਰੀ ਵਾਲੀ ਨਹੀਂ ਹੁੰਦੀ, ਤਾਂ ਰਸਤੇ 'ਚ ਜਾਂਦੇ ਨੂੰ ਮਿਲ ਗਿਆ, ਉਹਨੇ ਉਹਨੂੰ ਪਤਾ ਹੀ ਨਹੀਂ ਹੈ ਕਿ ਇਹਦੀ ਜਿਹੜੀ ਹੈਗੇ ਨੇ ਅੱਗੇ ਰੈਪਲੀਕੇਸ਼ਨਸ ਕੀ ਨੇ, ਲੀਗਲ ਰੈਪਲੀਕੇਸ਼ਨਸ ਕੀ ਨੇ। ਉਹ ਫੋਨ ਚੱਕ ਲੈਂਦਾ ਜਾਂ ਯੂਜ਼ ਕਰ ਲੈਂਦਾ, ਉਹਨੇ ਪੁਲਿਸ ਨੂੰ ਰਿਟਰਨ ਨਹੀਂ ਕੀਤਾ, ਤਾਂ ਜਾਂ ਅਸਲ ਮਾਲਕ ਤੱਕ ਫਿਰ ਅਸੀਂ ਲੱਭ ਕੇ ਜਿਹੜਾ ਅਸੀਂ ਦੇ ਦਿੰਦੇ।
ਸਰ, ਸਾਰੇ ਟੈਕਨੀਕਲੀ ਤਰੀਕੇ ਨਾਲ ਕੀਤੇ ਜਾਂ ਕੁਝ ਲੋਕ ਸਾਨੂੰ ਮਿਲੇ?
ਮੈਕਸਿਮਮ ਜਿਹੜੇ ਇਹਦੇ ਵਿੱਚ ਹੈਗੇ ਨੇ ਟੈਕਨੀਕਲ ਜਿਹੜੀ ਸਰਵੇਲੈਂਸ ਦੇ ਨਾਲ ਜਿਹੜਾ ਹੈਗਾ, ਸਾਡੇ ਇਨਪੁਟਸ ਦੇ ਨਾਲ ਹੀ ਅਸੀਂ ਇਹਨਾਂ ਨੂੰ ਟਰੇਸ ਕਰ ਪਾਉਂਦੇ ਹਾਂ, ਕਿਉਂਕਿ ਡਿਵਾਈਸ ਹੈ, ਕੋਈ ਕਿਤੇ ਯੂਜ਼ ਹੋ ਜਾਂਦਾ, ਕੋਈ ਕਿਤੇ ਹੋ ਜਾਂਦਾ।
ਸਰ, ਇਹ ਫਸਟ ਟਾਈਮ ਕੀਤਾ ਜਾ ਰਿਹਾ ਐਕਚੁਅਲੀ ਮੋਬਾਈਲ ਡਿਸਟ੍ਰੀਬਿਊਟ ਕੀਤੇ ਜਾਂਦੇ?
ਮੈਕਸਿਮਮ ਸਾਡੇ ਇਹ ਜਿਹੜੇ ਨੇ ਬਾਰ-ਬਾਰ ਜਿਹੜਾ ਹੁੰਦਾ ਹੁੰਦੀ ਐਕਸਰਸਾਈਜ਼ ਜਿਹੜੀ ਹੁੰਦੀ ਰਹਿੰਦੀ ਹੈ। ਜਦੋਂ ਸਾਡੇ ਕੋਲ ਕੋਈ ਰਿਕਵਰੀ ਹੁੰਦੀ ਹੈ, ਇਸ ਤਰ੍ਹਾਂ ਦੇ ਅਸੀਂ ਕਰਦੇ ਹਾਂ, ਤਾਂ ਅਸਲ ਮਾਲਕ ਤੱਕ ਜਿਹੜੀ ਚੀਜ਼ ਪਹੁੰਚ ਜਾਵੇ, ਸਾਡਾ ਜਿਹੜਾ ਮਕਸਦ ਹੈ ਵਿੱਚ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਬਹੁਤ ਸਾਰਾ ਡੇਟਾ ਇਹਦੇ ਵਿੱਚ ਜਿਹੜਾ ਵੈਲਿਊਏਬਲ ਸਿਕਿਉਰਿਟੀ ਜਿਹੜੀ ਹੁੰਦੀ ਹੈ ਉਹਦੇ ਵਿੱਚ ਹੁੰਦੀ ਹੈ। ਇਸ ਕਰਕੇ ਇਹ ਇੱਕ ਸੈਂਸਿਟਿਵ ਪਾਰਟ ਹੁੰਦਾ, ਇਹਨੂੰ ਜਿਹੜਾ ਹੈਗਾ ਅਸਲ ਮਾਲਕ ਤੱਕ ਜਿਹੜਾ ਹੈਗਾ ਉਹਦੇ ਮਿਲ ਜਾਣਾ ਬਹੁਤ ਵੱਡੀ ਇਹਦੇ ਵਿੱਚ ਅਹਿਮੀਅਤ ਹੁੰਦੀ।
ਸਰ, ਕੁਝ ਲੋਕ ਕੰਪਲੇਂਟ ਵੀ ਕਰਦੇ ਹੋ, ਮੇਰੀ ਨਹੀਂ ਰੱਖਦੇ ਖਰੇ ਮੇਰੇ ਨਾਲ ਕੀ ਉਹਨਾਂ ਨੂੰ ਕੀ ਮੈਸੇਜ ਕਰਦੇ?
ਦੇਖੋ, ਜਿਹੜਾ ਵੀ ਇਹ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਛੋਟੀ ਤੁਹਾਡੇ ਨਾਲ ਕੋਈ ਕੋਈ ਵੀ ਮਿਸਿੰਗ ਤੁਹਾਡੀ ਚੀਜ਼ ਮਿਸ ਹੋ ਜਾਂਦੀ ਹੈ ਜਾਂ ਕੋਈ ਸਨੈਚ ਹੋ ਜਾਂਦਾ, ਜ਼ਿਆਦਾਤਰ ਜਿਵੇਂ ਮੋਬਾਈਲ ਹੈ, ਤਾਂ ਇਹ ਕਿਸ ਜਿਹੜਾ ਜੇ ਕਿਸੇ ਨੂੰ ਮਿਲ ਜਾਂਦਾ, ਮੰਨ ਲਓ ਕਿ ਕੋਈ ਕ੍ਰਿਮੀਨਲ ਨੂੰ ਮਿਲਦਾ, ਤਾਂ ਕ੍ਰਿਮੀਨਲ ਵਿਅਕਤੀ ਨੇ ਇਹਨੂੰ ਕਿਸੇ ਕ੍ਰਾਈਮ ਦੇ ਵਿੱਚ ਯੂਜ਼ ਕਰ ਲਿਆ, ਤਾਂ ਜਦੋਂ ਸਾਡੇ ਕੋਲ ਡੇਟਾ ਇਹਨੇ ਆਉਣਾ, ਤਾਂ ਤੁਸੀਂ ਬਾਅਦ ਦੇ ਵਿੱਚ ਜਿਨ੍ਹਾਂ ਨੇ ਰਿਪੋਰਟ ਨਹੀਂ ਕੀਤਾ, ਉਹਨੇ ਕਹਿਣਾ ਕਿ ਮੇਰਾ ਫੋਨ ਸਨੈਚ ਹੋ ਗਿਆ ਸੀ ਜਾਂ ਗੁੰਮ ਹੋ ਗਿਆ ਸੀ, ਬਟ ਅਸੀਂ ਉਹਨੂੰ ਕਨੈਕਟ ਕ੍ਰਾਈਮ ਦੇ ਨਾਲ ਯੂਜ਼ ਕਰਨਾ ਹੈਗਾ। ਤਾਂ ਜਦੋਂ ਵੀ ਤੁਹਾਡਾ ਕੋਈ ਮਿਸਿੰਗ ਜਿਹੜਾ ਡਿਵਾਈਸ ਹੈ, ਇਸ ਤਰ੍ਹਾਂ ਦਾ ਮੋਬਾਈਲ ਜਿਹੜਾ ਹੈਗਾ ਮਿਸ ਹੁੰਦਾ ਜਾਂ ਤੁਹਾਡਾ ਗੁੰਮ ਹੋ ਗਿਆ ਜਾਂ ਕੋਈ ਸਨੈਚ ਹੋ ਗਿਆ, ਤਾਂ ਉਹਦੀ ਰਿਪੋਰਟ ਜ਼ਰੂਰ ਕਰਨੀ ਚਾਹੀਦੀ ਹੈ ਕਿ ਸਾਡੇ ਰਿਕਾਰਡ ਦੇ ਵਿੱਚ ਹੋਵੇ ਕਿ ਇਹ ਫੋਨ ਜਿਹੜਾ ਹੈਗਾ ਇਸ ਡੇਟ ਨੂੰ ਜਿਹੜਾ ਹੈਗਾ ਇਸ ਓਨਰ ਤੋਂ ਜਿਹੜਾ ਹੈਗਾ ਮਿਸਿੰਗ ਹੋ ਗਿਆ ਸੀ ਜਾਂ ਸਨੈਚ ਹੋ ਗਿਆ ਸੀ। ਤਾਂ ਉਸ ਤੋਂ ਬਾਅਦ ਉਹਦੀ ਜਿਹੜੀ ਯੂਜ਼ੇਜ ਆ, ਜੇ ਕੋਈ ਹੋਰ ਕੋਈ ਕਰਦਾ ਤਾਂ ਉਹਦੇ ਨਾਲ ਅਸੀਂ ਕਨੈਕਟ ਕਰ ਸਕਦੇ
ਸਰ, ਮੋਬਾਈਲ ਉਹਨਾਂ ਤੱਕ ਪਹੁੰਚਣ ਵਾਸਤੇ ਕਾਫੀ ਹੈ ਦੇ
ਹਾਂ। ਹਾਂਜੀ, ਉਹੀ ਮੈਂ ਦੱਸ ਰਿਹਾ।
ਇੱਕ ਚੀਜ਼ ਜਾਣਨੀ ਚਾਹਾਂਗੇ ਟੈਕਨੀਕਲ ਐਸਪੈਕਟ ਤੋਂ, ਜਦੋਂ ਫੋਨ ਚੋਰੀ ਹੋ ਜਾਂਦਾ, very first part police procedure adopt ਕੀ ਕਰਦੀ ਹੈ? ਕਿਉਂਕਿ ਉਹੀ ਸੇਮ ਸਵਾਲ, ਲੋਕ ਕਹਿੰਦੇ ਨੇ ਕਿ ਸ਼ਾਇਦ ਇਹ ਟ੍ਰੇਸ ਨਹੀਂ ਹੋ ਪਾਉਂਦੀ। ਥੋੜਾ ਜਿਹਾ ਟੈਕਨੀਕਲੀ ਸਮਝਣਾ ਪਾਵਾਂਗੇ ਈ ਐਮ ਆਈ ਨੰਬਰ, ਨੈਟਵਰਕ।
ਦੇਖੋ, ਜਿਹੜੇ ਟੈਕਨੀਕਲ ਜਿਹੜਾ ਹੈਗਾ ਉਹ ਤਾਂ ਸਾਡਾ ਜਿਹੜਾ ਪਾਰਟ ਆਫ ਇਨਵੈਸਟੀਗੇਸ਼ਨ ਹੁੰਦਾ, ਉਹਦੇ ਵਿੱਚ ਜ਼ਿਆਦਾ ਡਿਟੇਲਸ ਦੇ ਵਿੱਚ ਨਹੀਂ ਜਾਣਾ ਚਾਹੀਦਾ। ਤਾਂ ਬਟ ਟੈਕਨੀਕਲ ਦੇ ਵਿੱਚ ਇਹ ਆ ਜਾਂਦਾ ਕਿ ਜਦੋਂ ਫੋਨ ਤੁਹਾਡਾ ਕਿਤੇ ਆਪਰੇਟ ਹੁੰਦਾ, ਤਾਂ ਉਹਦੇ ਜਿਹੜੀ ਸਾਡੇ ਜਿਹੜੇ ਸਾਡੇ ਕੋਲ ਸੌਫਟਵੇਅਰ ਨੇ, ਤਾਂ ਉਹਨਾਂ ਦੇ ਵਿੱਚ ਸਰਵਿਸ ਪ੍ਰੋਵਾਈਡਰ ਦੀ ਇਨਫੋਰਮੇਸ਼ਨ ਦੇ ਬੇਸਡ ਅਸੀਂ ਕੰਮ ਕਰਦੇ ਹੁੰਦੇ ਹਾਂ। ਉਹ ਸਾਨੂੰ ਪਤਾ ਲੱਗ ਜਾਂਦਾ ਕਿ ਡੇਟਾ ਲੈਣ ਦੇ ਵਿੱਚ ਹੈਲਪ ਹੁੰਦੀ ਹੈ ਕਿ ਕਿੱਥੇ ਚੱਲ ਰਿਹਾ।
ਲੋਕਾਂ ਲੋਕਾਂ ਨੂੰ ਕੀ ਅਪੀਲ ਕਰਦੇ ਹੋ ਕਿ ਬਾਈ ਚਾਂਸ ਅਗਰ ਮੇਰਾ ਹੀ ਮੋਬਾਈਲ ਗਵਾਚ ਜਾਂਦਾ, ਮੈਂ ਸਭ ਤੋਂ ਪਹਿਲਾਂ ਕੀ ਕੰਮ ਕਰਾਂ? ਆਪਣਾ ਫੋਨ ਬੰਦ ਕਰਾਂ, ਪੁਲਿਸ ਕੋਲ ਕੰਪਲੇਂਟ ਕਰਾਂ, ਨਹੀਂ ਕਰਾਂਗਾ ਕੁਝ ਉਸ ਟੈਕਨੀਕਲ,
ਨਹੀਂ, ਜੇ ਤੁਹਾਡੇ ਕੋਲ ਗੁੰਮ ਹੋ ਜਾਂਦਾ ਤਾਂ ਤੁਸੀਂ ਫੋਨ ਤਾਂ ਤੁਸੀਂ ਖੁਦ ਕਿਵੇਂ ਸਵਿਚ ਆਫ ਕਰੋਗੇ?
ਬਲਕਿ ਪਿੱਛੋਂ ਨੰਬਰ ਬੰਦ ਕਰਵਾਵਾਂ ਮੈਂ ਕਿਸੇ ਤਰੀਕੇ ਦੇ ਨਾਲ?
ਨੰਬਰ ਜਿਹੜੀ ਹੈਗੀ ਹੈ, ਤੁਸੀਂ ਸਭ ਤੋਂ ਪਹਿਲਾਂ ਪੁਲਿਸ ਨੂੰ ਰਿਪੋਰਟ ਕਰੋ ਕਿ ਮੇਰਾ ਜਿਹੜਾ ਜਿਹੜਾ ਮੋਬਾਈਲ ਹੈ, ਡਿਵਾਈਸ ਹੈ, ਗੁੰਮ ਹੋ ਗਿਆ ਜਾਂ ਮੇਰਾ ਸਨੈਚ ਹੋ ਗਿਆ। ਐਂਡ ਜਿਹੜੇ ਤੁਹਾਡੇ ਸਰਵਿਸ ਪ੍ਰੋਵਾਈਡਰ ਨੇ, ਉਹਨਾਂ ਤੋਂ ਜਿਹੜਾ ਹੈਗਾ ਤੁਸੀਂ ਆਪਣਾ ਜਿਹੜਾ ਸਿਮ ਹੈ, ਆਪਦਾ ਨੰਬਰ ਤੁਸੀਂ ਇੱਕ ਵਾਰ ਸਟਾਪ ਕਰਾ ਕੇ ਨਵਾਂ ਨੰਬਰ ਉਹਦੇ ਆਪਣੇ ਤੇ ਚਲਵਾ ਸਕਦੇ ਹੋ। ਤਾਂ ਉਹ ਪਿਛਲਾ ਜਿਹੜਾ ਡਿਸਕਨੈਕਟ ਹੋ ਜਾਂਦਾ, ਤੁਹਾਡੇ ਕੋਲੇ ਡੀਡੀਆਰ ਦੀ ਕਾਪੀ ਹੋਏਗੀ and then you will be safe.
Sir, ਤੁਸੀਂ ਨੇ ਕਿਹਾ।
ਅੱਛਾ, ਇਹ ਸਰ ਟੋਟਲ ਕਿੰਨੇ ਜਿਹੜੇ ਹੈਗੇ ਨੇ ਫੋਨ ਜਿਹੜੇ ਤੁਸੀਂ ਫੜੇ ਹੈਗੇ ਆ, ਇਹਦੇ ਵਿੱਚ ਕਿੰਨੇ ਨੇ ਜਿਹੜੇ ਦੂਸਰੇ ਬੰਦਿਆਂ ਤੋਂ ਮਿਲੇ ਆ, ਜਿਹੜੇ ਚਲਾ ਰਹੇ ਸੀ, ਐਂਡ ਕਿੰਨੇ ਨੇ ਜਿਹੜੇ ਸਨੈਚਰ ਜਾਂ ਫਿਰ ਦੂਸਰੇ ਚੋਰ ਹੈਗੇ ਉਹਨਾਂ ਤੋਂ?
ਇਹ ਮੈਂ ਪਹਿਲਾਂ ਤੁਹਾਨੂੰ ਡਿਟੇਲ ਦੱਸ ਚੁੱਕਿਆ ਕਿ ਸਨੈਚਿੰਗ ਵਾਲੇ ਇਹਦੇ ਚ ਨਹੀਂ ਹੈ, ਜਿਹੜੇ ਮਿਸਿੰਗ ਵਾਲੇ ਹੀ ਸਾਰੇ ਫੋਨ ਹੈਗੇ ਨੇ, ਤਾਂ ਇਹ ਟੈਕਨੀਕਲ ਤੇ ਬੇਸਡ ਦੇ ਉੱਤੇ।
ਸਰ, ਕੁਐਸਚਨ ਹੈ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਬੰਦਾ ਚੱਕ ਲੈਂਦਾ, ਉਹਨੂੰ ਨਹੀਂ ਬਣ ਵਾਪਸ ਕਰਦਾ ਹੈਗਾ, ਉੱਤੇ ਕੋਈ ਚੀਜ਼ ਕਾਰਵਾਈ ਕਰਦੀ ਸਰ?
ਦੇਖੋ, ਕਈ ਵਾਰ ਕੀ ਹੁੰਦਾ ਕਿ ਬੰਦੇ ਦੀ ਜਿਹੜਾ ਕ੍ਰਾਈਮ ਦਾ ਹੁੰਦਾ ਨਾ, ਉਹ ਸਾਡਾ ਦੇਖਿਆ ਜਾਂਦਾ ਕਿ ਉਹਦਾ ਜਿਹੜਾ ਮੈਂਸ ਰੀਆ ਕੀ ਹੈ, ਗਿਲਟੀ ਮਾਈਂਡ ਹੈ ਕਿ ਨਹੀਂ ਹੈ। ਮੰਨ ਲਓ ਕਿ ਤੁਸੀਂ ਇੱਥੋਂ ਜਾ ਰਹੇ ਹੋ, ਤੁਹਾਨੂੰ ਫੋਨ ਕਿਸੇ ਦਾ ਮਿਲ ਜਾਂਦਾ, ਗਿਰਿਆ ਹੋਇਆ ਮਿਲ ਗਿਆ, ਪਰ ਤੁਹਾਡੀ ਉਹਦੇ ਵਿੱਚ ਗਿਲਟੀ ਮਾਈਂਡ ਨਹੀਂ, ਮੈਂਸ ਰੀਆ ਨਹੀਂ, ਤੁਹਾਡਾ ਉਹਦੇ ਵਿੱਚ ਇੰਟੈਂਸ਼ਨ ਚੋਰੀ ਦੀ ਨਹੀਂ ਹੈ, ਤਾਂ ਜਿਹੜਾ ਕ੍ਰਿਮੀਨਲ ਐਕਟ ਹੁੰਦਾ, ਉਹਦੇ ਵਿੱਚ ਕਿਸੇ ਬੰਦੇ ਦੀ ਇੰਟੈਂਸ਼ਨ ਦੇ ਉੱਪਰ ਕਿ ਉਹਦੀ ਕ੍ਰਿਮੀਨਲ ਇੰਟੈਂਟ ਸੀ ਕਿ ਨਹੀਂ ਹੈ, ਉਹ ਉਹਦੇ ਵਿੱਚ ਅਸੀਂ ਜੱਜ ਕਰਦੇ ਹਾਂ। ਉਹ ਜਿਹੜਾ ਕੇਸ ਟੂ ਕੇਸ ਵੇਰੀ ਕਰਦਾ।
ਠੀਕ ਹੈ ਜੀ, thank you so much.
Thank you ਜੀ, Thank you.